ਇੱਥੇ ਆਇਆ ਸੀ ਪ੍ਰਧਾਨ ਮੰਤਰੀ ਤੁਹਾਡੇ ਨੇੜੇ ਹੀ, ਮੁੜ ਗਿਆ ਬਰੰਗੇ। ਜਾਂਦਾ ਹੋਇਆ ਕਹਿੰਦਾ, ਆਪਣੇ ਮੁੱਖ ਮੰਤਰੀ को बता देना कि जान बचा के जा रहा हूं। ਮੈਂ ਕਿਹਾ ਤੇਰੇ ਡਲਾ ਨਹੀਂ ਮਾਰਿਆ, ਤੈਨੂੰ ਕੁਝ ਕਿਹਾ ਨਹੀਂ ਯਾਰ, ਤੂੰ ਜੋ ਕਹੀ ਜਾਂਦਾ ਮੈਂ ਜਾਨ ਬਚਾ ਕੇ ਆਇਆ। 1000 ਰੁਪਇਆ ਮਹੀਨਾ ਆਉਣਾ, ਇਹਨਾਂ ਨੂੰ ਵੋਟ ਪਾ ਦਿੰਦੇ ਆ। ਸਾਰੇ ਪੰਜਾਬ 'ਚ ਲੱਦ ਕੇ ਰੱਖਦੇ ਵੋਟਾਂ ਦੇ ਨਾਲ। ਬਾਅਦ 'ਚ ਆਏ ਨਹੀਂ, ਕਿਸੇ ਬੀਬੀ ਨੂੰ 1000 ਰੁਪਇਆ ਨਹੀਂ ਮਿਲਿਆ। ਕਹਿੰਦਾ ਹੁਣ 1100 ਦੇ ਕਰੂੰਗਾ। ਤੇ ਅੱਜ ਦਿੰਦਾ 1100 ਬੀਬੀਆਂ ਨੂੰ? ਜਾਂ ਤੁਹਾਡੇ ਮਹੱਲੇ 'ਚ ਆਣ ਨਾ ਝਾੜੂ ਵਾਲੇ, ਝਾੜੂ ਲੈ ਕੇ ਕੁੱਟਣੇ ਆ। ਕਿ ਦਾਦੇ ਮੰਗਾਉਣੇ, ਜਦ ਤਾਂ 1000 ਰੁਪਇਆ ਕਹੇ ਤੇ ਸਾਡਾ 35-35 ਹਜ਼ਾਰ ਹੋਇਆ ਪਿਆ, ਕਿੱਥੇ ਹੈ? ਆਪਣੇ ਤੂੰ ਵਾਂਗੂ ਨਹੀਂ ਹੈ ਕਿ ਦਿੱਲੀ ਜਾ ਕੇ ਮੱਥਾ ਟੇਕਤਾ ਜੀ, ਮੈਂ ਤੁਹਾਡਾ ਹੀ ਹਾਂ, ਜੋ ਮਰਜ਼ੀ ਕਰਾਈ ਜਾਓ, ਮੈਂ ਤਾਂ ਤੁਹਾਡੀ ਘੋੜੀ ਬਿੱਲੀ ਹੈ। ਕੋਈ ਬਿਆਨ ਨਹੀਂ ਦੇ ਸਕਦਾ, ਕੋਈ ਕੁਝ ਨਹੀਂ ਕਹਿ ਸਕਦਾ। ਜੋ ਕਰਦੇ ਦਿੱਲੀ ਵਾਲੇ ਕਰਦੇ, ਚਾਹੇ ਉਹ ਕੇਜਰੀਵਾਲ, ਚਾਹੇ ਉਹ ਮੋਦੀ ਹੋਣੀ। ਮੈਂ ਬਥੇਰਾ ਕਿਹਾ ਕਿ ਯਾਰ ਇਹ ਸ਼ਰਾਬੀ ਹੈ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਇਹਨੂੰ ਪੰਜਾਬ ਸੰਭਾਲਣ ਲੱਗੇ। ਕਹਿੰਦਾ ਨਹੀਂ, ਮਾਣ ਤਾਣ ਇਹ ਆ ਵੀ ਜੱਟ ਦੇ ਦੋ ਜਨਾਨੀਆਂ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਬਸ ਆਹੀ ਆਹੀ ਮਾਣ ਤਾਣ ਤਾਂ ਬੰਨ੍ਹਿਆ ਬੈਠਾ। ਇਹ ਜਿਹੜੇ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਲੀਡਰ ਵਰਕਰ ਸਾਰੇ ਆ ਮਾਣ ਤਾਣ ਦੇ ਬੰਨ੍ਹੇ ਬੈਠੇ, ਕੋਈ ਨਹੀਂ ਪੁੱਛਦਾ ਇਹਨਾਂ ਨੂੰ। ਬੀਬੀਆਂ ਬੜੀ ਗਿਣਤੀ ਚ ਆਈਆਂ, ਮੈਂ ਧੰਨਵਾਦ ਕੀਤਾ ਤੁਹਾਡਾ, ਲੇਕਿਨ ਮੈਂ ਤੁਹਾਡੀ 1000 ਰੁਪਏ ਵਾਲੀ ਗੱਲ ਨਹੀਂ ਕਰਨੀ, ਬੜਾ ਧੋਖਾ ਹੋਇਆ ਤੁਹਾਡੇ ਨਾਲ। ਪਹਿਲਾਂ ਕਹਿੰਦਾ 1000 ਰੁਪਇਆ ਦਊਂਗਾ, ਬੀਬੀਆਂ ਨੇ ਸੋਚਿਆ ਚੱਲ ਚੁੱਲ੍ਹਾ ਚੌਂਕਾ ਹੀ ਚਾਲੇ ਕਰੂਗਾ, 1000 ਰੁਪਇਆ ਮਹੀਨਾ ਆਉਣਾ, ਇਹਨਾਂ ਨੂੰ ਵੋਟ ਪਾ ਦਿੰਦੇ ਆ। ਸਾਰੇ ਪੰਜਾਬ 'ਚ ਲੱਦ ਕੇ ਰੱਖਦੇ ਵੋਟਾਂ ਦੇ ਨਾਲ। ਬਾਅਦ 'ਚ ਆਏ ਨਹੀਂ, ਕਿਸੇ ਬੀਬੀ ਨੂੰ 1000 ਰੁਪਇਆ ਨਹੀਂ ਮਿਲਿਆ। ਫੇਰ ਵੋਟਾਂ ਆ ਗਈਆਂ, ਕਹਿੰਦੇ ਹੁਣ ਦਵਾਂਗੇ, ਫੇਰ ਕੁਝ ਨਹੀਂ ਦਿੱਤਾ। ਫੇਰ ਆਹ ਪਾਰਲੀਮੈਂਟ ਦੀ ਚੋਣ ਆ ਗਈ, ਆਹੀ ਆਪਣਾ ਧੂਤੂ ਭਗਵੰਤ ਮਾਨ ਕਹਿੰਦਾ ਹੁਣ 1100 ਦੇ ਕਰੂੰਗਾ। ਲੈ ਅੱਜ ਦਿੰਦਾ 1100 ਬੀਬੀਆਂ ਨੂੰ। ਤੁਹਾਡੇ ਨਾਲ ਬੜੀ ਜੱਗੋ ਤੇਰਵੀਂ ਹੋਈ ਬੀਬੀ, ਹੁਣ ਤੁਸੀਂ ਬਦਲਾ ਲੈਣਾ ਹੈ ਤੇ ਜਾਂ ਤੁਹਾਡੇ ਮਹੱਲੇ ਚ ਆਣ ਨਾ ਝਾੜੂ ਵਾਲੇ, ਝਾੜੂ ਲੈ ਕੇ ਕੁੱਟਣੇ ਆ। ਕਿ ਦਾਦੇ ਮੰਗਾਉਣੇ, ਜਦ ਤਾਂ 1000 ਰੁਪਏ ਕਹੇ ਤੇ ਸਾਡਾ 35-35 ਹਜ਼ਾਰ ਹੋਇਆ ਪਿਆ, ਕਿੱਥੇ ਹੈ? ਸਾਨੂੰ ਦੋ। ਸਾਡੀ ਸਰਕਾਰ 3 ਮਹੀਨੇ ਆਈ ਹੈ। ਰਾਜਾ ਵੜਿੰਗ ਜੀ ਮੇਰੇ ਨਾਲ ਮੰਤਰੀ ਸੀ, ਅਸੀਂ ਦੋਨੋਂ ਭਰਾਵਾਂ ਨੇ ਤੁਹਾਡੀ ਰੱਜ ਕੇ ਸੇਵਾ ਕੀਤੀ ਹੈ। ਤੁਹਾਡੇ ਬਿਜਲੀ ਦੇ ਬਿੱਲ ਖੜੇ ਸੀ, ਕਿਸੇ ਦਾ 10,000, ਕਿਸੇ ਦਾ 20,000, ਕਿਸੇ ਦਾ 50,000, ਕਿਸੇ ਦਾ ਲੱਖ। ਸਭ ਦੇ ਉੱਪਰ ਲੀਕ ਮਾਰਤੀ, 1500 ਕਰੋੜ ਰੁਪਏ ਦਾ ਫਾਇਦਾ ਤੁਹਾਨੂੰ ਮਿਲਿਆ।
ਅੱਜ ਮੈਂ ਇਸ ਤੋਂ ਪਹਿਲਾਂ ਬਰਨਾਲੇ ਬੋਲਿਆ, ਇੱਕ ਬੰਦਾ ਖੜਾ ਹੋਏ ਕਹਿੰਦਾ, ਤੂੰ ਸਾਡੇ ਨਾਲ ਬੜਾ ਧੋਖਾ ਕੀਤਾ ਬਿਜਲੀ ਦੇ ਬਿੱਲਾਂ 'ਚ। ਮੈਂ ਕਿਹਾ, ਪਤਾ ਨਹੀਂ ਮੈਂ ਇਹਦੇ ਨਾਲ ਕਿਆ ਧੋਖਾ ਕਰ ਲਿਆ। ਕਹਿੰਦਾ, ਮੈਂ 10 ਦਿਨ ਪਹਿਲਾਂ ਹੀ 50,000 ਜਮ੍ਹਾਂ ਕਰਾਇਆ ਸੀ, ਜੇ ਪਹਿਲਾਂ ਦੱਸ ਦਿੰਦਾ ਵੀ ਮਾਫ ਕਰਨਾ ਤਾਂ। ਲੈ ਮੈਂ ਤੁਹਾਨੂੰ ਅੱਜ ਦੱਸਤਾ, ਅਗਲੀ ਸਰਕਾਰ ਫੇਰ ਆਪਣੀ ਆਣੀ ਹੈ, ਧਿਆਨ ਰੱਖਿਓ ਹੁਣ ਅੱਗੇ ਨੂੰ। ਮਾਫ ਫੇਰ ਕਰਨਾ ਆਪਾਂ ਨੇ। ਆਪਾਂ ਗਰੀਬ ਪੱਖੀ ਹੈ, ਗਰੀਬਾਂ ਦੇ ਹਮਦਰਦ ਹੈ, ਗਰੀਬਾਂ ਦੇ ਨਾਲ ਖੜਦੇ ਹੈ। ਤੁਹਾਡਾ ਪਾਣੀ ਦਾ ਬਿੱਲ ਮਾਫ ਕੀਤਾ। ਬਕਾਏ ਖੜੇ ਸੀ ਤੁਹਾਡੇ ਪਿੰਡ ਦੀ ਪਾਣੀ ਦੀ ਟੈਂਕੀ, ਪੂਰਾ ਕਰੋੜਾਂ ਰੁਪਇਆ, ਲੱਖਾਂ ਰੁਪਇਆ ਪਿੰਡਾਂ ਦਾ ਖੜਾ ਸੀ, ਸਾਰਿਆਂ ਪਰ ਲੀਕ ਮਾਰਤੀ। ਹੁਣ ਤੁਹਾਡੀ ਪਾਣੀ ਦੀ ਜਿਹੜੀ ਟੈਂਕੀ, ਉਹਦੇ ਪਰ ਬਿਜਲੀ ਦਾ ਬਿੱਲ ਜਿਹੜਾ ਆਉਂਦਾ ਸੀ, ਹੁਣ ਆਉਂਦਾ ਹੀ ਨਹੀਂ, ਪੱਕੇ ਤੌਰ ਤੇ ਬੰਦ ਕਰਤਾ। ਜੇ ਲਾਤਾ ਫਿਰ ਅਗਲੀ ਵਾਰ ਫਿੱਟਾ ਲਾ। ਆਹ ਆਂਗਣਵਾੜੀ ਵਾਲੀਆਂ ਬੀਬੀਆਂ, ਇਹਨਾਂ ਦੀਆਂ ਤਨਖਾਹਾਂ ਵਧਾਈਆਂ। ਆਸ਼ਾ ਵਰਕਰ ਬੀਬੀਆਂ, ਉਹਨਾਂ ਦੀਆਂ ਤਨਖਾਹਾਂ ਵਧਾਈਆਂ। ਮਿਡ ਡੇ ਮੀਲ ਵਾਲੀਆਂ ਬੀਬੀਆਂ, ਉਹਨਾਂ ਦੀ ਤਨਖਾਹਾਂ ਵਧਾਈਆਂ। ਆ ਪੁਲਿਸ ਕਰਮਚਾਰੀ, ਇਹਨਾਂ ਦੀਆਂ ਤਨਖਾਹਾਂ ਵਧਾਈਆਂ। ਮਹਾਰਾਜੇ ਨੇ ਦਿੱਤਾ ਕਿਸਾਨਾਂ ਨੂੰ 8000, ਨਹੀਂ, ਬਾਦਲ ਨੇ ਦਿੱਤਾ 8000, ਮਹਾਰਾਜੇ ਨੇ ਦਿੱਤਾ 12,000 ਮੁਆਵਜ਼ਾ। ਸਾਡੇ ਟਾਈਮ ਮੈਂ ਤਾਂ ਅਸੀਂ 17,000 ਮੁਆਵਜ਼ਾ ਦਿੱਤਾ ਜਦ ਤੁਹਾਡੇ ਨਰਮੇ ਨੂੰ ਸੁੰਡੀ ਪਈ।
ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ
ਜਿੰਦਾਬਾਦ! ਅਸੀਂ ਹਰ ਵਰਗ ਦੇ ਨਾਲ ਖੜੇ। ਆਪਣੇ ਤੂਤੂ ਵਾਂਗੂ ਨਹੀਂ ਹੈ ਕਿ ਦਿੱਲੀ ਜਾ ਕੇ ਮੱਥਾ ਟੇਕਤਾ ਜੀ, ਮੈਂ ਤੁਹਾਡਾ ਹੀ ਹਾਂ, ਜੋ ਮਰਜ਼ੀ ਕਰਾਈ ਜਾਓ, ਮੈਂ ਤਾਂ ਤੁਹਾਡੀ ਭੋਡੀ ਬਿੱਲੀ ਹੈ, ਚਾਹੇ ਤੁਸੀਂ ਕਿਸਾਨਾਂ ਨੂੰ ਕੁੱਟੋ, ਚਾਹੇ ਕਿਸੇ ਨੂੰ। ਇੱਥੇ ਆਇਆ ਸੀ ਪ੍ਰਧਾਨ ਮੰਤਰੀ ਤੁਹਾਡੇ ਨੇੜੇ ਹੀ, ਮੁੜ ਗਿਆ ਬਰੰਗੇ, ਜਾਂਦਾ ਹੋਇਆ ਕਹਿੰਦਾ, "अपने मुख्यमंत्री को बता देना कि जान बचा के जा रहा हूं।" ਮੈਂ ਕਿਹਾ, ਤੇਰੇ ਡਲਾ ਨਹੀਂ ਮਾਰਿਆ, ਤੈਨੂੰ ਕੁਝ ਕਿਹਾ ਨਹੀਂ ਯਾਰ, ਤੂੰ ਜੋ ਕਹੀ ਜਾਂਦਾ ਮੈਂ ਜਾਨ ਬਚਾ ਕੇ ਆਇਆ। ਤੇ ਇਹ ਭੋਡੀ ਬਿੱਲੀ ਬਣੀ ਪਏ ਬੈਠੇ ਹੈ। ਅੱਜ ਕਿਸਾਨ ਮੰਡੀਆਂ 'ਚ ਰੁਲ ਰਿਹਾ ਹੈ, ਕੋਈ ਉਹਦਾ ਸਰੋਕਾਰ, ਉਹਦਾ ਕੋਈ ਸੁਣਵਾਈ ਨਾ ਕਰਨ ਵਾਲਾ ਨਹੀਂ। ਇਹੀ ਕਹਿੰਦਾ ਸੀ, ਕਹਿੰਦਾ ਜੀ ਮੈਂ ਤੁਹਾਡੇ ਇੱਕ ਇੱਕ ਦਾਣਾ ਚੱਕੂੰਗਾ, ਸਾਰੀਆਂ ਫਸਲਾਂ ਦੀ ਤੁਹਾਨੂੰ ਐਮਐਸਪੀ ਦਊਂਗਾ, ਲੇਕਿਨ ਇੱਕ ਵੀ ਫਸਲ ਦੀ ਐਮਐਸਪੀ ਨਹੀਂ ਦਿੱਤੀ ਔਰ ਕਿਸਾਨ ਦੀਵਾਲੀ ਨੂੰ ਵੀ ਮੰਡੀਆਂ 'ਚ ਰੁਲਦਾ ਰਿਹਾ। ਸੋ ਅੱਜ ਤੁਹਾਡੇ ਕੋਲ ਟਾਈਮ ਹੈ, ਤੁਹਾਡੇ ਕੋਲ ਮੌਕਾ ਹੈ।
ਲੋਕ ਭੁੱਲ ਜਾਂਦੇ ਪਹਿਲਾਂ ਵੀ ਕਿੰਨੀ ਬਿਜਲੀ ਗਈ, ਮੱਛਰ ਕਿੰਨੇ ਲੜੇ, ਫੇਰ ਤੁਸੀਂ ਭੁੱਲ ਜਾਣਾ ਸਾਨੂੰ ਕਿੰਨਾ ਖਰਾਬ ਕਰਿਆ ਇੱਥੇ ਦਾਣਾ ਮੰਡੀ 'ਚ। ਅੱਜ ਤਾਂ ਤਾਜ਼ਾ ਤਾਜ਼ਾ ਤੁਹਾਨੂੰ ਖਰਾਬ ਕਰ ਰਹੇ ਹੈ। ਪੰਜਾਬ ਦੀ ਕਿਸਾਨੀ ਨੂੰ ਦੋਨੋਂ ਸਰਕਾਰਾਂ ਮਿਲ ਕੇ ਰੋਲ ਰਹੀਆਂ, ਦੋਨੋਂ ਰਲ ਕੇ ਕੁੱਟਦੇ ਹੈ, ਮਿਲੇ ਹੋਏ ਹੈ। ਆ ਸਾਡੇ ਵਾਲੇ ਝੁੱਗ ਨੂੰ ਤਾਂ ਪਤਾ ਹੀ ਕੁਛ ਨਹੀਂ ਵੀ ਕਿਆ ਹੋ ਰਿਹਾ। ਇਹਨੂੰ ਤਾਂ ਤੋਤਾ ਬਣਾਇਆ ਹੋਇਆ ਹੈ ਭਗਵੰਤ ਮਾਨ ਨੂੰ, ਸ਼ਾਹੀ ਕੈਦੀ ਹੈ, ਕੋਈ ਬਿਆਨ ਨਹੀਂ ਦੇ ਸਕਦਾ, ਕੋਈ ਕੁਛ ਨਹੀਂ ਕਹਿ ਸਕਦਾ। ਜੋ ਕਰਦੇ ਦਿੱਲੀ ਵਾਲੇ ਕਰਦੇ, ਚਾਹੇ ਉਹ ਕੇਜਰੀਵਾਲ, ਚਾਹੇ ਉਹ ਮੋਦੀ ਹੋਣੀ। ਪੰਜਾਬ ਦੀ ਸਾਰ ਲੈਣੇ ਵਾਲਾ ਕੋਈ ਨਹੀਂ ਹੈ। ਇਸ ਕਰਕੇ ਸਤਿਕਾਰਯੋਗ ਵੀਰੋ, ਇਹਨਾਂ ਠੱਗਾਂ ਤੇ ਬਚੋ। ਮੈਂ ਤੁਹਾਨੂੰ ਇਹ ਕਹਿਣ ਆਇਆ, ਇਹ ਬਨਾਰਸੀ ਠੱਗ ਹੈ। ਮੈਂ ਪਹਿਲਾਂ ਕਿਹਾ ਸੀ ਕਿ ਕਾਲੇ ਅੰਗਰੇਜ਼ ਆ ਗਏ, ਲੁੱਟ ਕੇ ਚਲੇ ਜਾਣਗੇ। ਮੈਂ ਕਿਹਾ ਸੀ, ਮੈਂ ਬਥੇਰਾ ਕਿਹਾ ਕਿ ਯਾਰ ਇਹ ਸ਼ਰਾਬੀ ਹੈ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਇਹਨੂੰ ਪੰਜਾਬ ਸੰਭਾਲਣ ਲੱਗੇ, ਨੁਕਸਾਨ ਹੋ ਜਾਣਾ। ਲੇਕਿਨ ਲੋਕਾਂ ਨੇ ਸੁਣੀ ਕੋਈ ਨਹੀਂ, ਭੇਡ ਚਾਲ ਹੋ ਗਈ ਕਿ ਬਦਲਾਵ ਚਾਹੀਦਾ, ਬਦਲਾਵ ਚਾਹੀਦਾ। ਆਖਰ ਨੂੰ ਆਪਣਾ ਬਹੁਤ ਭਾਰੀ ਨੁਕਸਾਨ ਹੋ ਗਿਆ। ਇਸ ਕਰਕੇ ਕੋਈ ਆਮ ਆਦਮੀ ਪਾਰਟੀ ਵਾਲੇ ਤਾਂ ਲੀਡਰਾਂ ਦੀ ਵੀ ਕੋਈ ਪੁੱਛ ਨਹੀਂ ਹੈ, ਵਰਕਰ ਦੀ ਤਾਂ ਹੋਣੀ ਕਿਆ, ਬੀਜੇਪੀ ਦੇ ਲੀਡਰਾਂ ਦੀ ਕੋਈ ਪੁੱਛ ਨਹੀਂ, ਨਾ ਉਹ ਆਪਣੇ ਬੰਦਿਆਂ ਨੂੰ ਟਿਕਟ ਦਿੰਦੇ, ਟਿਕਟ ਤੇ ਵੀ ਆਮ ਆਦਮੀ ਵਾਲੇ ਹੀ ਬਾਹਰ ਤੇ ਲਿਆ ਕੇ ਦਿੰਦੇ, ਬੀਜੇਪੀ ਵਾਲੇ ਹੀ ਬਾਹਰ ਤੇ ਲਿਆ ਕੇ ਦਿੰਦੇ। ਇਹਨਾਂ ਨਾਲ ਤਾਂ ਉਹ ਹੋ ਰਹੀ ਹੈ। ਦੋ ਕੁੱਤੇ ਦੋਸਤ ਸੀਗੇ, ਇੱਕ ਸੀਗਾ ਜੱਟ ਦਾ, ਇੱਕ ਸੀਗਾ ਪੰਡਤਾਂ ਦਾ। ਰੋਜ਼ ਇਕੱਠੇ ਹੁੰਦੇ ਸੀ, ਰੋਜ਼ ਉਹਨਾਂ ਨੇ ਗੱਲਬਾਤ ਕਰਨੀ ਵੀ ਤੇਰੇ ਨਾਲ ਕਿਆ ਹੋਈ, ਉਹ ਕਹਿੰਦਾ ਤੇਰੇ ਨਾਲ ਕਿਆ ਹੋਈ। ਜੱਟ ਵਾਲੇ ਨੂੰ ਪੁੱਛੇ ਕਰੇ, ਉਹ ਕਹਿੰਦਾ ਮੈਨੂੰ ਤਾਂ ਉਹੀ ਸੁੱਕੀ ਰੋਟੀ ਮਿਲੀ ਹੈ, ਮੇਰੀ ਤਾਂ ਮੱਕੀ ਦੇ ਉੱਪਰ ਲੱਸੀ ਗੇਰ ਕੇ ਸੁੱਕੀ ਰੋਟੀ ਦੇ ਉੱਪਰ ਦੇਤੀ। ਪੰਡਤ ਵਾਲਾ ਕਹਿੰਦਾ ਮੈਨੂੰ ਤਾਂ ਖੀਰ ਪੂੜੇ ਮਿਲੇ ਆ। ਉਹ ਕਹਿੰਦਾ ਤੂੰ ਫਿਰ ਐਵੇਂ ਕਾਹਨੂੰ ਇੱਥੇ ਬੈਠਾ? ਕਹਿੰਦਾ ਬਸ ਮਾਣ ਤਾਣ ਦੇ ਭੁੱਖੇ। 15 ਕੁ ਦਿਨਾਂ ਬਾਅਦ ਫੇਰ ਇਕੱਠੇ ਹੋਏ, ਹਫ਼ਤੇ ਬਾਅਦ ਇਕੱਠੇ ਹੋਣਾ ਉਹਨਾਂ ਨੇ, ਆਹੀ ਗੱਲ ਹੋਣੀ। ਉਹ ਕਹਿੰਦਾ ਮੈਂ ਤਾਂ ਮਾਣ ਤਾਣ ਦਾ ਬੰਨ੍ਹਿਆ ਬੈਠਾ। ਉਹ ਕਹਿੰਦਾ ਕਿਹੜੇ ਮਾਣ ਤਾਣ ਦਾ ਬੰਨ੍ਹਿਆ ਬੈਠਾ, ਛੱਡ ਦੇ ਪਰੇ। ਕਹਿੰਦਾ ਨਹੀਂ, ਮਾਣ ਤਾਣ ਇਹ ਹੈ ਵੀ ਜੱਟ ਦੇ ਦੋ ਜਨਾਨੀਆਂ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਬਸ ਆਹੀ ਆਹੀ ਮਾਣ ਤਾਣ ਦਾ ਬੰਨ੍ਹਿਆ ਬੈਠਾ। ਇਹ ਜਿਹੜੇ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਲੀਡਰ ਵਰਕਰ ਸਾਰੇ ਆ ਮਾਣ ਤਾਣ ਦੇ ਬੰਨ੍ਹੇ ਬੈਠੇ, ਕੋਈ ਨਹੀਂ ਪੁੱਛਦਾ ਇਹਨਾਂ ਨੂੰ, ਕੋਈ ਇਹਨਾਂ ਦੀ ਸੁਣਵਾਈ ਨਹੀਂ, ਨਾ ਇਹਨਾਂ ਨੂੰ ਕੋਈ ਟਿਕਟ ਦਿੰਦਾ, ਟਿਕਟ ਵੀ ਬਾਹਰ ਤੇ ਲਿਆ ਕੇ ਦੇਣੀ, ਨਾ ਕੋਈ ਪੁੱਛੇ। ਉਹ ਭਾਈ ਕਾਹਨੂੰ ਇਹੋ ਜਿਹੇ ਮਾਣ ਤਾਣ ਦੇ ਬੰਨ੍ਹੇ ਬੈਠੇ? ਕਾਂਗਰਸ ਕੰਨੀ ਉਹ ਵਰਕਰ ਦੀ ਪੁੱਛੋ ਕੀ, ਰਾਜਾ ਵੜਿੰਗ ਵਰਕਰ ਦੀ ਪੁੱਛ ਕਰਦਾ ਹੈ, ਤਾਂ ਤੁਸੀਂ ਅੱਜ ਇੰਨੇ ਜਾਣੇ ਇਕੱਠੇ ਹੋ ਕੇ ਆਏ ਹੋ। ਸੋ ਮੈਂ ਜ਼ਿਆਦਾ ਲੰਬਾ ਨਹੀਂ ਲੈਣਾ, ਲੇਕਿਨ ਤੁਹਾਨੂੰ ਇੱਕ ਬੇਨਤੀ ਕਰਨ ਆਇਆ ਕਿ ਆ ਅੰਮ੍ਰਿਤਾ ਵੜਿੰਗ ਕੁੜੀ ਤੁਹਾਡੇ 12 ਸਾਲ ਵਾਸਤੇ ਬਾਹਰ ਤਾਂ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ ਹੈ, ਵਿਚਾਰੀ ਦੀ ਵੀ ਸੁਣੋ ਇੱਕ ਵਾਰ।
ਇਹਨੇ ਬੜੀ ਬੜੀ ਸੇਵਾ ਕੀਤੀ ਹੈ ਰਾਜੇ ਦੇ ਨਾਲ ਮਿਲ ਕੇ। ਹਰ ਗੱਲ ਦੇ ਵਿੱਚ ਤੁਹਾਡੀ 'ਚ ਖੜਦੀ ਰਹੀ ਹੈ। ਤੁਸੀਂ ਘਰ ਜਾਓ ਤਾਂ ਸੇਵਾ ਕਰਦੀ ਰਹੀ ਹੈ। ਰਾਜਾ ਕਿਤੇ ਹੋਰ ਪ੍ਰਧਾਨਗੀਆਂ 'ਚ ਫਿਰਦਾ ਤਾਂ ਤੁਹਾਡੇ ਘਰ ਆ ਕੇ ਤੁਹਾਡੀ ਸੁਣਵਾਈ ਕਰਦੀ ਰਹੀ, ਤੁਹਾਡੇ ਕੰਮ ਕਰਦੀ ਰਹੀ ਹੈ। ਇੱਕ ਹੋਣਹਾਰ ਪੜ੍ਹੀ ਲਿਖੀ ਕੁੜੀ ਹੈ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਕੇ ਤੁਹਾਡੇ ਸੇਵਾ, ਕੋਈ ਕੰਮ ਹੋਵੇ ਤੁਹਾਡਾ, ਜਦ ਇਹਦੇ ਟੈਲੀਫੋਨ ਤੇ ਹੋਣਾ। ਆਉਣ ਵਾਲੇ ਸਮੇਂ 'ਚ ਇੱਕ ਤੁਹਾਡਾ ਚਮਕਦਾ ਸਿਤਾਰਾ ਹੈ। ਨਾਲ ਤੁਸੀਂ ਚੱਲੋ, ਤਕੜੇ ਹੋ, ਆਪਣੇ ਆਪ ਨੂੰ ਤਕੜੇ ਕਰੋ। ਤੁਸੀਂ ਕ੍ਰਾਂਤੀਕਾਰੀ ਲੋਕ ਹੋ, ਮੈਂ ਤੁਹਾਨੂੰ ਜਗਾਉਣ ਆਇਆ। ਤੁਸੀਂ ਤਕੜੇ ਹੋ ਕੇ ਰਾਜਾ ਵੜਿੰਗ ਦਾ, ਅੰਮ੍ਰਿਤਾ ਵੜਿੰਗ ਦੀ ਮਦਦ ਕਰੋ। ਇਹ ਤੁਹਾਡੇ ਆਉਣ ਵਾਲੇ ਚਮਕਦੇ ਸਿਤਾਰੇ ਆ। ਆਉਣ ਵਾਲੇ ਸਮਾਂ ਵਿੱਚ ਇਹ ਆਉਣ ਵਾਲੀ ਸਰਕਾਰ ਦੇ ਵਿੱਚ ਤੁਹਾਡੀ ਬਾਂਹ ਫੜ ਕੇ ਅੱਗੇ ਲੈ ਕੇ ਜਾਣਗੇ। ਜਿਸ ਤਰ੍ਹਾਂ ਪਹਿਲਾਂ ਤੁਹਾਡੇ ਨਾਲ ਖੜੇ ਰਹੇ ਆ, ਅੱਗੇ ਨੂੰ ਵੀ ਖੜਨਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।